ਕਪੂਰਥਲਾ ਦੇ ਪਿੰਡ ਫੱਤੂਢੀਂਗਾ ਵਿੱਚ ਆਏ ਹੋ, ਜਿੱਥੇ ਕਿ ਪੀਰ ਬਾਬਾ ਅਕਰਮ ਇਲਾਹੀ ਜੀ ਦੀ ਦਰਗਾਹ ਤੇ ਸਾਲਾਨਾ ਮੇਲਾ, ਜੋੜ ਮੇਲਾ ਮਨਾਇਆ ਜਾ ਰਿਹਾ ਪੀਰ ਸ਼ੇਸ਼ਨਾਗ ਜੀ ਦਾ।
ਸ਼ੇਸ਼ਨਾਗ।
ਤੇ ਅੱਜ ਅਸੀਂ ਬੀਬੀ ਜੋਗਿੰਦਰ ਕੌਰ ਜੀ, ਜੋ ਕਿ ਗੱਦੀ ਨਸ਼ੀਨ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੀਬੀ ਜੀ, ਕਿੱਦਾਂ ਮਨ ਲੱਗਦਾ ਮੇਲਾ?
ਹਾਂਜੀ, ਬਹੁਤ ਵਧੀਆ ਜੀ।
ਇਹ ਕਦੋਂ ਤੋਂ ਮੇਲਾ ਮਨਾ ਰਹੇ ਤੁਸੀਂ?
ਇਹ ਬਾਬਾ ਦੇਰ ਹੋ ਗਈ ਹੈ, ਵੀਹ ਪੱਚੀ ਸਾਲ ਹੋ ਗਏ ਜੀ।
ਪੱਚਵਾਂ ਮੇਲਾ ਜੀ ਕਿ ਵੀਹਵਾਂ? ਅੱਛਾ ਜੀ।
ਹਾਂਜੀ।
ਤੇ ਕਦੋਂ ਤੋਂ ਤੁਸੀਂ ਗੱਦੀ ਤੇ ਸਾਂਭੀ ਸੇਵਾ ਸੰਭਾਲ?
ਇਹ ਬਹੁਤ ਦੇਰ ਹੋ ਗਈ ਜੀ ਸਾਨੂੰ ਸਾਂਭਿਆ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਵਾ?
ਬਹੁਤ ਬਹੁਤ ਦੂਰੋਂ ਸੰਗਤਾਂ ਆਉਂਦੀਆਂ ਜੀ।
ਕਿੱਥੋਂ ਕਿੱਥੋਂ ਤਾਂ ਵੀ?
ਹਾਂਜੀ, ਸੰਗਤਾਂ ਬੂਟਾ ਧੰਮਾ, ਕਪੂਰਥਲਾ, ਹਾਂ, ਸੁਲਤਾਨਪੁਰ।
ਹਾਂਜੀ। ਜੀ ਜੀ। ਹਾਂਜੀ ਹਾਂਜੀ।
ਹਾਂਜੀ, ਸਾਰੇ ਥਾਵਾਂ 'ਚ ਆਉਂਦੀ ਹੈ ਬਾਈ ਜੀ।
ਇੱਥੋਂ ਦੁੱਧ ਪੁੱਤ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ?
ਹਾਂਜੀ, ਬਹੁਤ ਜ਼ਿਆਦੀਆਂ ਹੁੰਦੀਆਂ ਜੀ। ਆ ਸਭ ਸੁੱਖਣਾ ਉਹੀ ਲੈਣ ਦਈਆਂ ਜੀ।
ਹਾਂਜੀ ਹਾਂਜੀ। ਤੇ ਇੱਥੇ ਕੋਈ ਨਸ਼ਾ ਪਾਣੀ ਪੀ ਕੇ ਖਵਾ ਲਿਆ?
ਕੋਈ ਹੀ ਨਹੀਂ ਜੀ, ਕੋਈ ਨਹੀਂ।
ਕੋਈ ਲੋੜ ਨਹੀਂ ਹੈ?
ਕੋਈ ਰੁਪਇਆ ਨਹੀਂ ਹੈਗਾ।
ਤੇ ਸੰਗਤਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ?
ਬਾਬਾ ਦੇਣਾ ਵੀ ਮਹਾਰਾਜ ਆਸ਼ੀਰਵਾਦ ਦੇ, ਬਾਬਾ ਸਭ ਕੁਛ ਦੇ ਮਾਲਕ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ।
ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਸਾਡਾ ਨਾਮ ਸ੍ਰੀ ਪ੍ਰਕਾਸ਼ ਚੰਦ ਅਡਵਾਣੀ।
ਹਾਂਜੀ।
ਤੇ ਧੰਨ ਧੰਨ ਬਾਬਾ ਝੰਡਾ ਪੀਰ, ਪਿੰਡ ਬੁੰਡੀ ਛੰਨਾ ਫੱਤੂਢੀਂਗਾ ਤੋਂ ਰਹਿਣ ਵਾਲੇ ਹਾਂ।
ਜੀ ਜੀ।
ਇਹ ਜਿਹੜਾ ਮੇਲਾ ਸਾਲਾਨਾ ਮੇਲਾ, ਇਹ ਤੇਈਵਾਂ ਮੇਲਾ ਇੱਥੇ ਕਰਵਾ ਰਹੇ ਆ।
ਜੀ ਜੀ।
ਇਹ ਬੱਚੇ ਆ ਸਾਡੇ, ਜਦੋਂ ਤੋਂ ਇਹ ਗੱਦੀ ਨਸ਼ੀਨ ਹੋਏ, ਅੱਜ ਤੇਈ ਸਾਲ ਹੋ ਚੁੱਕੇ ਨੇ ਜਦੋਂ ਤੋਂ ਇਹ ਇਸ ਗੱਦੀ ਨਸ਼ੀਨ ਬੱਚੇ ਬੈਠੇ ਨੇ। ਅੱਜ ਹੋਰ ਕੱਲ ਹੋਰ, ਅੱਜ ਹੋਰ ਕੱਲ ਹੋਰ, ਜਿੱਦਾਂ ਜਿੱਦਾਂ ਪੀਰ ਨੇ ਹੁਕਮਾ ਕੀਤੀ, ਉਸੇ ਤਰ੍ਹਾਂ ਹੀ ਮੇ- ਮੇਲਾ ਗਾਂਹ ਵੱਧਦਾ ਗਿਆ ਹੈ।
ਜੀ ਜੀ।
ਤੋ ਇਹ ਜਿਹੜੇ ਪੀਰ ਸ਼ੇਸ਼ਨਾਗ ਜੀ ਹੈ, ਪੀਰ ਅਕਰਮ ਇਲਾਹੀ ਪੀਰ, ਇਹ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ ਤੇ ਸੰਗਤ ਨੂੰ ਉਪਰਾਲਾ ਦਿੰਦੀ ਹੈ ਨਾ।
ਜੀ।
ਇਸੇ ਤਰੀਕੇ ਨਾਲ ਮੇਲਾ ਗਾਂਹ ਵੱਧਦਾ ਜਾਂਦਾ ਹੈ ਤੇ ਉਹ ਅੱਜ ਤੇਈਵਾਂ ਮੇਲਾ ਜਿਹੜਾ ਦਰਬਾਰ ਦੇ ਉੱਤੇ ਮੌਜੂਦਾ ਹੈ, ਹਾਜ਼ਰ ਹੈ ਔਰ ਆ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਵੱਲੋਂ ਤੇ ਔਰ ਮੀਡੀਆ ਵੱਲੋਂ ਵੀ ਲੱਖ ਲੱਖ ਮੁਬਾਰਕ ਹੈ ਸਾਰੇ ਪੂਰੇ ਪੰਜਾਬ ਦੇ ਵਿੱਚ।
ਕਿਹੜੇ ਕਿਹੜੇ ਕਲਾਕਾਰ ਆ ਰਹੇ ਸਰ?
ਇੱਥੇ ਕਲਾਕਾਰ ਹੈ, ਇੱਕ ਤੇ ਪਾਰਟੀ ਭੱਠੀ ਸੀਗੀ, ਕਵਾਲ ਪਾਰਟੀ।
ਜੀ ਜੀ।
ਤੇ ਹੁਣ ਉਹ ਕੀ ਕਹਿੰਦੇ ਉਹਨਾਂ ਨੂੰ, ਬੁੱਢੇ ਵਾਲੀ ਆ ਕੋਈ ਕਲਾਕਾਰ ਹੈ, ਮੈਂ ਪੂਰਾ ਨਾਮ ਨਹੀਂ ਜਾਣਦਾ।
ਆਤਮਾ ਸਿੰਘ ਬੁੱਢੇ ਵਾਲੀ।
ਆਤਮਾ ਸਿੰਘ ਬੁੱਢੇ ਵਾਲੀ ਆ, ਹੁਣ ਉਹ ਲੱਗਣ ਵਾਲੇ ਆ। ਇੱਕ ਮੀਡੀਅਮ ਜੋੜੀ ਸੀ, ਉਹ ਹੁਣ ਲੱਗ ਚੁੱਕੀ ਹੈ।
ਜੀ।
ਔਰ ਰਾਤ ਨੂੰ ਫਿਰ ਇਹਨਾਂ ਦੇ ਨਕਲਾਂ ਦਾ ਮਹਿਫਲ ਦਾ ਪ੍ਰੋਗਰਾਮ ਹੈ।
ਮਹਿਫਲ। ਜੀ।
ਤੇ ਇਸ ਤਰੀਕੇ ਨਾਲ ਬਹੁਤ ਵਧੀਆ ਧੂਮ ਧਾਮ ਨਾਲ ਮੇਲਾ ਇਹ ਬੱਚੇ ਜਿਹੜੇ ਆ ਮਨਾਉਂਦੇ ਆ। ਆ ਜਿਹੜੀ ਬੀਬੀ ਜੋਗਿੰਦਰ ਕੌਰ, ਸਰਦਾਰ ਪ੍ਰੀਤਮ ਸਿੰਘ ਜਿਹੜੇ ਰਲ ਕੇ ਦੋਨੋਂ ਮੀਆਂ ਬੀਬੀ ਮੇਲਾ ਮਨਾਉਂਦੇ ਆ।
ਜੀ, ਜੀ, ਜੀ।
ਇਹਨਾਂ ਦੇ ਦੋ ਬੱਚੇ ਜਿਹੜੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਦਾ ਵੀ ਬਹੁਤ ਵੱਡਾ ਵੱਡਾ ਉਪਰਾਲਾ ਹੈ ਔਰ ਬਹੁਤ ਵੱਡੀਆਂ ਰਹਿਮਤਾਂ ਵਾ।
ਜੀ। ਵਧੀਆ ਰਹਿਮਤਾਂ।
ਹੋਰ ਵੀ ਇਹਨਾਂ ਨਾਲ ਸੰਗਤਾਂ ਦੂਰੋਂ ਦੂਰੋਂ ਲਾਗੋਂ ਲਾਗੋਂ ਜੁੜੀਆਂ ਹੋਈਆਂ, ਉਹਨਾਂ ਦੀਆਂ ਵੀ ਬਹੁਤ ਬਹੁਤ ਵੱਡੀਆਂ ਰਹਿਮਤਾਂ, ਉਹਨਾਂ ਦੇ ਵੀ ਇਹ ਪੀਰ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ ਤਾਂ ਕਿ ਇੱਥੋਂ ਤੱਕ ਉਪਰਾਲੇ ਤੱਕ ਇਹ ਪਹੁੰਚਦੇ ਹਨ। ਤੋ ਇਹਨਾਂ ਕਹਿੰਦਾ ਹੋਇਆ
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਂ ਇਹ ਕਹਿੰਦਾ ਚਾਹੁੰਦਾ ਹਾਂ ਕਿ ਖੁੱਲੇ ਹੋ ਕੇ ਪੀਰਾਂ ਦੇ ਦਰਬਾਰਾਂ ਤੋਂ ਝੋਲੀਆਂ ਭਰ ਕੇ ਮੰਗੋ, ਪਰ ਨਸ਼ੇ ਤੋਂ ਪਾਬੰਦ ਰਹੋ, ਨਸ਼ਾ ਨਾ ਕਰੋ ਮੇਰੇ ਨੌਜਵਾਨ ਵੀਰੋ।
ਹੂੰ ਹਾਂ
ਕਈ ਮੇਰੀਆਂ ਬੀਬੀਆਂ ਭੈਣਾਂ ਵੀ ਵਿੱਚ ਨਸ਼ਾ ਕਰਨ ਲੱਗ ਪਈਆਂ, ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਨਸ਼ਾ ਨਾ ਕਰੋ।
ਹੂੰ
ਨਸ਼ੇ ਦੇ ਵਿੱਚ ਪਤਾ ਪਤਾ ਨਹੀਂ ਕਿੰਨੇ ਵੱਡੇ ਵੱਡੇ ਨੌਜਵਾਨ ਬਲਵੰਤੀ ਘਰ ਖਾਲੀ ਹੋ ਗਏ ਆ। ਮੇਰੀਆਂ ਭੈਣਾਂ ਨੂੰ ਵੀ ਕਹਿੰਦਾ ਤੁਸੀਂ ਵੀ ਨਸ਼ਾ ਨਾ ਕਰੋ, ਮੇਰੇ ਵੀਰਾਂ ਨੂੰ ਵੀ ਕਹਿੰਦਾ ਨਸ਼ਾ ਨਾ ਕਰੋ। ਕਿਸੇ ਵੀ ਗੁਰੂ ਘਰ ਨਸ਼ਾ ਕਰਕੇ ਜਾਓਗੇ, ਇੱਕ ਨਸ਼ਾ ਕਰੂਗਾ ਤੇ ਪੂਰੇ ਪਿੰਡ ਦਾ ਨਾਮ ਬਦਨਾਮ ਹੁੰਦਾ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ ਵੀ ਔਰ ਮੇਰੇ ਵੀਰਾਂ ਭਰਾਵਾਂ ਬਜ਼ੁਰਗਾਂ ਨੂੰ ਵੀ ਕਿ ਨਸ਼ਾ ਕਰਕੇ ਕਿਸੇ ਵੀ ਦਰਬਾਰ ਤੇ ਨਾ ਜਾਓ। ਅਗਰ ਕੋਈ ਨਸ਼ਾ ਕਰਦਾ ਹੈ, ਸਿਆਣੇ ਕਹਿੰਦੇ ਆ ਗੁੜ ਭਾਵੇਂ ਆਪਣਾ ਹੈ, ਪਰ ਚੋਰੀ ਨਾਲ ਆਪਣੇ ਘਰ ਬਹਿ ਕੇ ਖਾਓ, ਪਰ ਲੋਕਾਂ ਨੂੰ ਨਾ ਦਿਖਾਓ।
ਹਾਂ
ਮੇਰੇ ਵੀਰਾਂ ਨੂੰ ਇੰਨੀ ਕੁ ਮੇਰੀ ਮਿਹਨਤ ਹੈ, ਬੇਨਤੀ ਹੈ ਕਿ ਨਸ਼ੇ ਦਾ ਉਪਰਾਲਾ ਨਾ ਕਰੋ, ਸੰਗਤ ਦਾ ਉਪਰਾਲਾ ਕਰੋ, ਰੱਬ ਕੋਲੋਂ ਕੁਝ ਮੰਗੋ। ਇਹ ਜਨਮ ਦੁਬਾਰਾ ਵਾਰ-ਵਾਰ ਨਹੀਂ ਆਉਣਾ ਹੈ, ਇਹ ਇੱਕੋ ਹੀ ਵਾਰ ਜਨਮ ਆਉਣਾ ਹੈ।
ਜੀ
ਇਸ ਜਨਮ ਦਾ ਕੋਈ ਲਾਭ ਉਠਾ ਕੇ ਦੇਖੋ, ਇਹ ਜਨਮ ਦੇ ਵਿੱਚ ਕੋਈ ਲਾਭ ਉਠਾ ਕੇ ਆਪਣਾ ਨਾਮ ਕਮਾਓ।
ਜੀ
ਜਿੱਦਾਂ ਕਿ ਆਪਣੇ ਗੁਰੂ ਪੀਰ ਗੁਜ਼ਰ ਨਾਮ ਪੁਕਾਰ ਗਏ ਨੇ, ਨਾਮ ਉੱਚਾ ਕਰ ਗਏ ਨੇ, ਆਪਣੇ ਝੰਡੇ ਝੁਲਦੇ ਕਰ ਗਏ ਨੇ, ਆਪਾਂ ਵੀ ਉਹੀ ਇਨਸਾਨ ਆ।
ਜੀ ਜੀ ਜੀ।
ਜਿੰਨੇ ਕਿ ਸਵਾਸ ਇਹਨਾਂ ਪੀਰਾਂ ਦੇ ਵਿੱਚ ਉਸ ਮਹਾਰਾਜ ਨੇ ਭੇਜੇ, ਓਨੇ ਕੁ ਆਪਣੇ ਵਿੱਚ ਵੀ ਹੈ। ਆਪਾਂ ਵੀ ਆਪਣਾ ਨਾਮ ਉਪਰਾਲਾ ਕਰੀਏ, ਆਪਣੇ ਵੀ ਝੰਡੇ ਨਾਮ ਤੇ ਝੁਲਦੇ ਰਹਿਣ ਜੇ ਆਪਾਂ ਇਬਾਦਤ ਕਰੀਏ।
ਜੈ ਮਸਤਾਂ ਦੀ। ਆ- ਆ- ਕੀ ਕਹਿਣਾ ਚਾਹੁੰਦੇ ਮੇਲੇ ਬਾਰੇ ਜੀ?
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਹੁਤ ਧੰਨਵਾਦ ਇਹਨਾਂ ਨੇ ਜਿਹੜਾ ਮੇਲਾ ਕਰਾਉਂਦੇ ਆ, ਠੀਕ ਹੈ। ਹਰ ਅਸੀਂ ਚਾਹੁੰਦੇ ਹਾਂ ਕਿ ਸਾਰੀ ਜ਼ਿੰਦਗੀ ਏਦਾਂ ਹੀ ਮੇਲਾ ਚੱਲਦਾ ਰਹੇ ਤੇ ਸਰਕਾਰ ਸਰਕਾਰ ਦੀ ਸੋਭਾ ਹੁੰਦੀ ਰਵੇ, ਪਰਿਵਾਰ ਦੀ ਵੀ, ਤੇ ਬਹੁਤ ਵਧੀਆ ਗੱਲ ਹੈ। ਤੇ ਨਸ਼ੇ ਪੱਤੇ ਤੋਂ ਨੌਜਵਾਨਾਂ ਵੀਰਾਂ ਨੂੰ ਕਿਹਾ ਜਾਂਦਾ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨਸ਼ਾ ਪੱਤਾ ਛੱਡੋ, ਕਿ ਗੁਰੂਆਂ ਪੀਰਾਂ ਦੇ ਲੜ ਲੱਗ ਕੇ ਰੱਬ ਦਾ ਨਾਮ ਲਓ ਤੇ ਆਪਣੀ ਜ਼ਿੰਦਗੀ ਨੂੰ ਸੁਧਾਰੋ।
ਇਹ ਇਹ ਸਨ ਬੀਬੀ ਜੋਗਿੰਦਰ ਕੌਰ ਜੀ ਗੱਦੀ ਨਸ਼ੀਨ, ਜਿਹੜੇ ਫੱਤੂ ਢੀਂਗੇ ਬਾਬਾ ਜੀ ਦੇ ਦਰਬਾਰ ਤੇ ਸੇਵਾ ਕਰ ਰਹੇ ਨੇ, ਮੁੱਖ ਸੇਵਾਦਾਰ ਨੇ।